ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਨਵੇਂ ਦੇ ਬਲੌਗ ਦੇ ਵਿੱਚ, ਤੇ ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਮਿੱਤਰੋ। ਤੇ ਮਿੱਤਰੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਵੇਂ ਕਿ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਆਪਣੀਆਂ ਪਿਛਲੀਆਂ ਵੀਡੀਓ ਨੂੰ। ਤੇ ਮਿੱਤਰੋ, ਅੱਜ ਆਪਾਂ ਕਰਨ ਲੱਗੇ ਹਾਂ ਸਾਰਿਆਂ ਤੋਂ ਵੱਖਰੀ ਮੋਡੀਫਿਕੇਸ਼ਨ ਆਪਣੀ ਗੱਡੀ ਤੇ। ਆਪਾਂ ਲਾਉਣ ਲੱਗੇ ਹਾਂ ਜਿਹੜੀਆਂ ਕਿ ਅੱਜ ਦੇ ਨਵੀਆਂ ਗੱਡੀਆਂ 'ਚ ਆਉਂਦੀਆਂ ਪੜਾ ਲੈਂਪ, ਸ਼ੀਸ਼ਿਆਂ ਦੇ ਥੱਲੇ ਲਾਈਟਾਂ ਆਉਂਦੀਆਂ ਹੁੰਦੀਆਂ ਨੇਗੀਆਂ, ਵੀ ਜਦੋਂ ਆਪਾਂ ਲੋਕ ਖੋਲ੍ਹਦੇ ਹਾਂ ਉਦੋਂ ਚੱਲ ਪੈਂਦੀਆਂ ਨੇ, ਜਦੋਂ ਲੋਕ ਲਾ ਦਿੰਦੇ ਹਾਂ ਉਹ ਫਿਰ ਲਾਈਟਾਂ ਬੰਦ ਹੋ ਜਾਂਦੀਆਂ ਨੇਗੀਆਂ। ਅਤੇ ਉਹ ਸਿਸਟਮ ਇੰਸਟਾਲ ਕਰਨਾ ਮਿੱਤਰੋ। ਅਤੇ ਇੱਕ ਜਿਹੜੇ ਆਪਣੇ ਬੰਪਰ ਦੀਆਂ ਮੂਹਰੇ ਪੀਲੀਆਂ ਲਾਈਟਾਂ ਲਾਈਆਂ ਹੋਈਆਂ ਨਿੱਕੀਆਂ ਨਿੱਕੀਆਂ ਬੰਪਰਾਂ 'ਚ ਚਾਰ, ਉਹਨਾਂ ਦੇ ਗ੍ਰਿਪ ਲਾਉਣਾ ਉਹਨਾਂ 'ਤੇ ਵੀ, ਕਿਉਂਕਿ ਕੱਲ੍ਹ ਆਪਾਂ ਹੁਣ ਜਦੋਂ ਗ੍ਰਿਪ ਵਾਰ-ਵਾਰ ਲਾਈਟ ਪੱਟ ਦਿਆਂਗੇ, ਉਹਦੀਆਂ ਤਾਰਾਂ ਖੋਲ੍ਹ ਦਿਆਂਗੇ ਬੰਪਰ ਪੱਟਣ ਵੇਲੇ, ਬੰਪਰ ਲਾਉਣਾ ਪੈਂਦਾ ਗਾ ਅਤੇ ਉਹਦੀਆਂ ਤਾਰਾਂ ਦੇ ਕਨੈਕਸ਼ਨ ਕੱਟਣੇ ਪੈਂਦੇ ਨੇਗੇ। ਅਤੇ ਵਾਰ-ਵਾਰ ਕਨੈਕਸ਼ਨ ਕੱਟਣ ਨਾਲ ਯਾਰ ਕਿੱਥੇ ਤਾਂ ਆਪਣੀ ਹੁਣ ਵੇਸਟੇਜ ਹੋਈ ਜਾਂਦੀ ਹੈਗੀ ਮਟੀਰੀਅਲ, ਟੇਪਾਂ ਟੂਪਾਂ ਖਰਾਬ ਹੋਈ ਜਾਂਦੀਆਂ ਨੇ। ਕਿੱਥੇ ਹੁਣ ਆਪਾਂ ਪੱਕਾ ਗ੍ਰਿਪ ਲਾ ਦਾਂਗੇ ਤਾਰਾਂ ਦੇ ਅਤੇ ਉਹ ਗ੍ਰਿਪ ਪਾ ਦਿਆ ਕਰਾਂਗੇ ਜਦੋਂ ਲੋ ਉਹ ਹੈਗਾ ਚਲਾਉਣੀਆਂ ਨੇਗੀਆਂ, ਜਦੋਂ ਬੰਪਰ ਲਾਉਣਾ ਗਾ ਉਦੋਂ ਗ੍ਰਿਪ ਖੋਲ੍ਹ ਲਿਆ ਅਤੇ ਲਾ ਲਿਆ ਥੱਲੇ। ਅਤੇ ਮਿੱਤਰੋ, ਸਿਸਟਮ ਸੌਖਾ ਕਰ ਦਿੰਦੇ ਆਪਾਂ ਇਹ ਚੀਜ਼ ਦਾ। ਅਤੇ ਨਾਲੇ ਮਿੱਤਰੋ, ਤੁਹਾਨੂੰ ਮੈਂ ਦਿਖਾਉਣਾ ਯਾਰ, ਉਹ ਚੀਜ਼ 'ਤੇ ਖਰਚਾ ਤਾਂ ਕੋਈ ਬਾਹਲਾ ਹੈ ਨਹੀਂ ਗਾ, ਪਰ ਯਾਨੀ ਮਿਹਨਤ ਵੱਧ ਆਊਗੀ ਉਹ ਸਿਸਟਮ 'ਤੇ, ਕਿਉਂਕਿ ਮਿੱਤਰੋ ਆਪਾਂ ਇੱਕ ਤਾਂ ਲਾ ਲੈਂਦਾ ਅਗਲਾ ਊਈਂ ਬਾਹਰੇ ਬਾਹਰੇ ਦਿਖਦੇ, ਆਪਾਂ ਬਾਹਰੇ ਦਿਖਦੇ ਨਹੀਂ ਲਾਉਣੇ, ਪ੍ਰੋਪਰ ਵੇ ਨਾਲ ਲਾਵਾਂਗੇ, ਪੂਰੀ ਘੈਂਟ ਸਿਸਟਮ ਕਰਕੇ। ਅਤੇ ਚਲੋ ਮਿੱਤਰੋ, ਤੁਹਾਨੂੰ ਦਿਖਾਉਣੇ ਹੁਣ ਕਿੱਥੇ ਲਾਉਣੇ ਆ, ਕਿਵੇਂ ਲਾਉਣੇ ਨੇ, ਅਤੇ ਦੇਖੋ ਫਿਰ। ਲਓ ਵੀ ਮਿੱਤਰੋ, ਆਹ ਕੀ ਕੈਮਰਾ ਸਾਫ਼ ਕਰਨ ਵਾਲਾ। ਦੇਖੋ ਮਿੱਤਰੋ, ਆਹ ਸ਼ੀਸ਼ੇ ਨੇ ਜਿਹੜੇ ਆਪਣੇ ਸਾਈਡਾਂ ਵਾਲੇ, ਇਹਨਾਂ ਦੇ ਇੱਥੇ ਲਾਉਣੇ ਨੇ ਥੱਲੇ ਆਹ ਜਗ੍ਹਾ 'ਤੇ। ਇੱਕ ਤਾਂ ਹੁੰਦਾ ਊਈਂ ਚਿਪਕਿਆ ਦਿੰਦਾ ਅਗਲਾ, ਆਪਾਂ ਊਈਂ ਨਹੀਂ ਚਿਪਕਿਆਉਣੇ ਹੈਗੇ, ਆਪਾਂ ਪੂਰੇ ਘੈਂਟ ਸਿਸਟਮ ਨਾਲ ਲਾਵਾਂਗੇ। ਦੇਖਦੇ ਹਾਂ ਕਿਵੇਂ ਲੋਟ ਆਊਗਾ ਆਪਣਾ ਸਿਸਟਮ, ਓਕਣ ਹੀ ਲਾਵਾਂਗੇ ਪੂਰੀ ਸਿਰਾ ਤਰੀਕੇ ਨਾਲ। ਅਤੇ ਚਲੋ ਫਿਰ ਮਿੱਤਰੋ, ਰਾਣੀ ਤੇ ਆਪਣੀ 'ਤੇ ਹੁਣ ਕੱਪੜਾ ਪਾਇਆ ਪਿਆ ਆਪਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਯਾਰ ਹੁਣ ਕਣਕ ਦਾ ਟਾਈਮ ਆ ਗਿਆ, ਹੁਣ ਸੀਜ਼ਨ ਦਾ ਟਾਈਮ ਆ ਗਿਆ, ਅਤੇ ਕਣਕਾਂ ਕੁਣਕਾਂ ਵੱਢਣਗੇ ਹੁਣ ਸਾਰੇ। ਅਤੇ ਮਿੱਤਰੋ, ਆਪਾਂ ਕੇਰਾਂ ਤਾਂ ਚੱਲਦੀ ਕਰ ਲਈ ਸੀ ਆਹ ਵਾਲੀ ਲਾਈਟ, ਇਹ ਹੁਣ ਖੜ੍ਹ ਗਈ ਆ ਮਿੱਤਰੋ ਪੱਕੇ ਤੌਰ 'ਤੇ। ਅਤੇ ਕੱਲ੍ਹ ਮੈਂ ਬਾਈ ਕੋਲ ਗਿਆ ਸੀ, ਉਹਦੇ ਨਾਲ ਮੈਂ ਗੱਲ ਕਰੀ ਸੀ, ਕਹਿੰਦਾ ਵੀਰੇ ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਤੇਰੇ ਨਾਲ ਕਹਿੰਦਾ ਅਸੀਂ ਗੁੱਸੇ ਹੋ ਕੇ ਕਿੱਥੇ ਜਾਣਾ, ਕਹਿੰਦਾ ਤੂੰ ਜਦੋਂ ਮਰਜ਼ੀ ਆ ਜਾਈਂ, ਆਪਾਂ ਤੇਰਾ ਹੀਲਾ ਕਰਕੇ ਤੋਰਾਂਗੇ। ਮੈਂ ਕਿਹਾ ਕੋਈ ਚੱਕਰ ਹੀ ਨਹੀਂ ਵੀਰੇ, ਧੰਨਵਾਦ ਤੇਰਾ ਇੰਨਾ ਹੀ। ਕਹਿੰਦਾ ਜਦੋਂ ਮਰਜ਼ੀ ਆ ਜਾਈਂ। ਅਤੇ ਤੁਹਾਨੂੰ ਮੈਂ ਦਿਖਾਉਣਾ ਮਿੱਤਰੋ, ਕੋਈ ਜਾਣੀ ਵੀ ਜ਼ਿਆਦਾ ਮਹਿੰਗਾ ਸਿਸਟਮ ਤਾਂ ਹੈ ਨਹੀਂ ਇਹ, ਹੈਗਾ ਤਾਂ ਨੋਰਮਲੀ ਹੈਗਾ, ਬਸ ਇੱਕ ਐਂ ਆ। ਚਲੋ ਮਿੱਤਰੋ, ਮੈਂ ਤੁਹਾਨੂੰ ਖੋਲ੍ਹ ਲਾਂ ਹੁਣ ਸਿਸਟਮ, ਫੇਰ ਸਮਝਾਉਣਾ ਤੁਹਾਨੂੰ ਮੈਂ ਦੱਸ। ਦੇਖੋ ਮਿੱਤਰੋ, ਆਹ ਦੋ ਨੇਗੇ, ਸਿਰਫ ਵੀਹ ਰੁਪਏ ਦਾ ਇੱਕ ਹੁੰਦਾ ਇਹ। ਆਹ ਹੋ ਗਿਆ ਚਾਲੀਆਂ ਦਾ ਤੁਹਾਡਾ ਇਹ ਸਿਸਟਮ ਆਊਗਾ। ਅਤੇ ਬਾਕੀ ਲੈ ਆਉਣੀ ਆ ਤੁਸੀਂ ਤਾਰ। ਤਾਰ ਹੈਗੀ ਆ ਇਹ ਮਿੱਤਰੋ ਮੇਰੀ ਦਸ ਰੁਪਏ ਮੀਟਰ ਦਿੰਦੇ ਨੇ ਆਹ ਵਾਲੀ ਤਾਰ, ਕਿਉਂਕਿ ਬਾਹਲੀ ਹਾਈ ਲੈਵਲ ਵਾਲੀ ਤਾਰ ਪਾਉਣ ਦੀ ਲੋੜ ਨਹੀਂ ਇਹ 'ਚ, ਕਿਉਂਕਿ ਮਿੱਤਰੋ ਤੁਹਾਨੂੰ ਪਤਾ ਆਪਾਂ ਕਿਹੜਾ ਕੋਈ ਵੱਡਾ ਸਿਸਟਮ ਚਲਾਉਣਾ ਇਹ 'ਤੇ। ਬਸ ਉੱਥੋਂ ਦੋ ਤਾਰਾਂ ਜੋੜ ਲੈਣੀਆਂ ਨੇ। ਦੇਖੋ, ਆਹ ਵਾਲੀ ਆ ਗਿਆ ਇਹਦਾ ਕਰੰਟ, ਕੇਰਾਂ ਮੈਂ ਤੁਹਾਨੂੰ ਦਿਖਾ ਰਿਹਾ ਮਿੱਤਰੋ, ਨਾਰਮਲੀ ਇੱਕ ਤੁਸੀਂ ਚੈੱਕ ਕਰ ਲਓ ਇਹ ਚੀਜ਼ਾਂ ਤੋਂ, ਜਿਹਤੇ ਰੈੱਡ ਲਕੀਰ ਆ ਗਈ ਆਹ ਤਾਰ ਤੇ, ਇਹ ਇਹਦਾ ਕਰੰਟ ਆ ਜਾਊਗਾ, ਤੇ ਆਹ ਵਾਲੀ ਜਮਾ ਨਾਰਮਲ ਆ ਗਈ, ਇਹ ਇਹਦਾ ਆ ਜਾਊਗਾ ਅਰਥ। ਤੇ ਇਹਦੇ ਨਾਲ ਆਪਾਂ ਕਰੰਟ ਜੋੜ ਲੈਣਾ, ਇਹਦੇ ਨਾਲ ਅਰਥ। ਇਹਨੂੰ ਆਪਾਂ ਬੋਡੀ ਤੇ ਕੱਸ ਦੇਣਾ ਕਿਤੇ ਵੀ। ਇਹਨੂੰ ਆਪਾਂ ਹੁਣ ਇਹਨਾਂ ਦੇ ਵਿੱਚੋਂ ਚੈੱਕ ਕਰਨੀ ਆ ਵੀ ਕਿਹੜੀ ਤਾਰ ਨਾਲ ਇਹ ਲੌਕ ਹੋਏ ਤੇ ਬੰਦ ਹੁੰਦਾ, ਕਿਹੜੀ ਤਾਰ ਨਾਲ ਇਹ ਲੌਕ ਹੋ ਖੋਲ੍ਹਣ ਤੇ ਚੱਲਦੀਆਂ ਨੇਗੀਆਂ। ਇਹ ਮਿੱਤਰੋ ਉੱਕਣ ਦੇਖਣਾ। ਹੁਣ ਆਪਾਂ ਹੁਣ ਆਪਾਂ ਇਹਦੇ ਨਾਲ ਤਾਰਾਂ ਜੋੜ ਲਈਏ ਕੇਰਾਂ, ਫੇਰ ਦਿਖਾਉਣਾ ਤੁਹਾਨੂੰ ਅੱਗੇ। ਦੇਖੋ, ਇਹਦੇ ਨਾਲ ਕੇਰਾਂ ਆਪਾਂ ਤਾਰਾਂ ਜੋੜ ਲਈਏ ਹੁਣ ਮਿੱਤਰੋ। ਤੇ ਨਾਲੇ ਮਿੱਤਰੋ ਆ ਵੀ ਪੱਟ ਕੇ ਲਿਜਾਣੀ ਆ ਹੁਣ ਆਪਾਂ ਉਹਦੇ ਕੋਲ, ਬਾਈ ਕੋਲ, ਜਿਹਨੇ ਆਪਾਂ ਨੂੰ ਕਿਹਾ ਸੀ। ਤੇ ਬਾਕੀ ਮਿੱਤਰੋ ਪੂਰਾ ਸਿਸਟਮ ਸਿਰਾ ਹੋਇਆ ਪਿਆ, ਅੰਦਰ ਥੋੜ੍ਹੀ ਜਿਹੀ ਪਾਲਸ਼ ਮਾਰਨ ਵਾਲੀ ਹੋਈ ਪਈ ਆ। ਦੇਖੋ ਮਿੱਤਰੋ, ਅੰਦਰ ਕਿੰਨਾ ਮਿੱਟ ਹੋਇਆ ਪਿਆ ਗੱਡੀ 'ਚ। ਬਾਹਰੋਂ ਆਪਾਂ ਉੱਦਣ ਧੋ ਧੂ ਕੇ ਸਾਫ਼ ਕਰਤੀ ਸੀ। ਤੇ ਮਿੱਤਰੋ ਕੱਪੜਾ ਪਾਉਣ ਦਾ ਹੁਣ ਸਾਰਿਆਂ ਨਾਲੋਂ ਮੇਨ ਮਕਸਦ ਇਹ ਹੋ ਗਿਆ, ਦੇਖੋ ਤੁਸੀਂ ਸ਼ੀਸ਼ਾ ਸਾਫ਼ ਸਾਫ਼ ਪਿਆ ਨਾ। ਨਹੀਂ ਇੱਕ ਤਾਂ ਮੱਖੀਆਂ ਵਾਲਾ ਗੰਦ ਪਾਉਣੀਆਂ ਨੇ ਯਾਰ, ਇੱਕ ਹੁਣ ਤੁਹਾਨੂੰ ਪਤਾ ਸੀਜ਼ਨ ਦਾ ਟਾਈਮ ਆ ਗਿਆ ਤਾਂ ਕਰਕੇ। ਤੇ ਆਹ ਮਿੱਤਰੋ ਦੇਖੋ ਵੀ ਕਿੰਨਾ ਘੈਂਟ ਲੱਗਦਾ ਪਰਫਿਊਮ। ਇਹ ਮਿੱਤਰੋ ਮੈਨੂੰ ਦਿੱਤਾ ਗਾ ਸੱਤ ਸੌ ਰੁਪਏ ਦਾ ਸਿਆਮਾ ਅਤਰ ਵਾਲਿਆਂ ਨੇ, ਬਹੁਤ ਮਹਿੰਗਾ ਯਾਰ ਇਹ, ਪਰ ਆਏਂ ਆ ਮਿੱਤਰੋ ਆਪਾਂ ਆਪਦੇ ਟੇਸਟ ਦੇ ਅਕੋਰਡਿੰਗ ਇਹਨੂੰ ਤਿਆਰ ਕਰਵਾ ਸਕਦੇ ਹਾਂ ਅਤਰ ਨੂੰ। ਤੇ ਚਲੋ ਫਿਰ ਮਿੱਤਰੋ ਹੁਣ ਆਪਾਂ ਇਹਦੇ ਨਾਲ ਤਾਰਾਂ ਤੂਰਾਂ ਜੋੜ ਲਈਏ। ਤੇ ਅਰਥ ਤਾਂ ਮੇਰੇ ਖਿਆਲ ਲੋੜ ਹੀ ਨਹੀਂ ਪੈਣੀ ਬਾਹਲਾ ਲੰਬੇ ਦੀ, ਤੇ ਕਰੰਟ ਦੀ ਤਾਰ ਜ਼ਰੂਰ ਇੱਥੋਂ ਆਪਾਂ ਨੂੰ ਉਹ ਸ਼ੀਸ਼ੇ ਤੋਂ ਪਾ ਕੇ ਲਿਆਉਣੀ ਪਊਗੀ, ਉਹ ਵਾਲੇ ਬਾਹਰਲੇ ਸ਼ੀਸ਼ੇ ਤੋਂ ਪਾ ਕੇ ਇੱਥੋਂ ਦੀ ਲੰਘ ਜੂ ਉਹਦੀ ਤਾਰ, ਇਹਦੇ ਵਿੱਚ ਦੀ ਸਿੱਧੀ ਇੱਥੋਂ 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 ਇੱਥੇ ਆ ਜੂਗੀ। ਇੱਥੋਂ ਦੇਖਣੀ ਪਊ ਹੁਣ ਇਹਦੇ ਅੰਦਰ ਜਿਹੜੀਆਂ ਤਾਰਾਂ ਨੇ ਇਹਦੀਆਂ ਲੋਕ ਦੀਆਂ ਲੋਕ ਦੀਆਂ ਤਾਰਾਂ ਨੇ ਵੀ ਕਿਹੜੀ ਤਾਰ ਨਾਲ ਇਹ ਚੱਲਦਾ ਗਾ। ਤੇ ਬਾਕੀ ਮਿੱਤਰੋ ਹੁਣ ਆਪਾਂ ਕੰਮ 'ਤੇ ਵੀ ਜਾਣਾ, ਤਾਂ ਕਰਕੇ ਆਪਾਂ ਬਾਹਲਾ ਕੰਮ ਵਧਾ ਨਹੀਂ ਸਕਦੇ। ਤੁਹਾਨੂੰ ਇੱਕ ਕੇਰਾਂ ਸਮਝਾ ਤਾ, ਤੇ ਬਾਕੀ ਮੈਂ ਤੁਹਾਨੂੰ ਹੁਣ ਅੱਗੇ ਦਿਖਾਊਂਗਾ। ਹੁਣ ਮੈਂ ਮਿੱਤਰੋ ਚੱਲਿਆ ਕੰਮ 'ਤੇ, ਤੇ ਤੁਹਾਨੂੰ ਦਿਖਾਉਣਾ ਵਾ ਹੁਣ ਅੱਗੇ। ਲਾਈਟਾਂ ਦੀ ਫਿਟਿੰਗ ਸ਼ੁਰੂ ਕਰਤੀ ਹੁਣ ਆਪਾਂ, ਉਹ ਸ਼ੀਸ਼ੇ ਦੀ ਟਿੱਕੀ ਕੱਢ ਲਈ ਬਾਹਰਲੇ ਦੀ। ਤੇ ਹੁਣ ਆਪਾਂ ਲੱਗਦੇ ਹਾਂ ਇੱਥੋਂ ਖੋਲ੍ਹ ਕੇ ਆਹ ਨਟਾਂ ਤੋਂ ਸ਼ੀਸ਼ੇ ਦੇ ਵਿੱਚ ਦੀ ਤਾਰ ਲੰਘਾਉਣੀ ਪਊ ਆਪਾਂ ਨੂੰ, ਵੀ ਜਿਹੜੀ ਆਪਾਂ ਯਾਰ ਉਸ ਲੈਵਲ ਦਾ ਕੰਮ ਕਰਨਾ ਵੀ ਅੱਧਾ ਪਰਸੈਂਟ ਵੀ ਪਤਾ ਨਾ ਲੱਗੇ ਵੀ ਕਿੱਥੋਂ ਕਿੱਥੋਂ ਦੀ ਕਿਵੇਂ ਕਿਵੇਂ ਕੰਮ ਹੋਇਆ ਪਿਆ ਹੈਗਾ। ਤੇ ਚਲੋ ਫਿਰ ਮਿੱਤਰੋ ਹੁਣ ਉਹਨੂੰ ਖੋਲ੍ਹ ਲਈਏ ਸ਼ੀਸ਼ੇ ਨੂੰ, ਤੇ ਫੇਰ ਇਹਦੇ ਨਾਲ ਤਾਰਾਂ ਜੋੜ ਕੇ ਵਿੱਚ ਲੰਘਾਵਾਂਗੇ ਗੱਤੇ ਦੇ, ਤੇ ਫੇਰ ਦੇਖਦੇ ਹਾਂ। ਹਜੇ ਮਿੱਤਰੋ ਮੈਨੂੰ ਅੱਧਾ ਪਰਸੈਂਟ ਵੀ ਨਹੀਂ ਪਤਾ ਹੈਗਾ ਵੀ ਮੈਂ ਕਿਹੜੀ ਤਾਰ ਕਿੱਥੇ ਜੋੜਨੀ ਆ, ਬਸ ਮੈਂ ਪ੍ਰੋਸੈਸ ਸ਼ੁਰੂ ਕਰ ਲਿਆ। ਇਹ ਵੀ ਨਹੀਂ ਪਤਾ ਕੋਈ ਚੀਜ਼ ਸਿਸਟਮ ਖੜ੍ਹੀ ਜਾਵੇ ਆਪਣਾ ਵੀ ਪੁੱਠੀ ਸਿੱਧੀ ਉਹ ਕਰਨ ਨਾਲ, ਉਹ ਕੁਛ ਨਹੀਂ ਪਤਾ ਹੈਗਾ। ਮਿੱਤਰੋ ਕੱਢਤੀ ਇਹ 'ਚ ਆਪਾਂ ਸ਼ੀਸ਼ੇ 'ਚ ਗਲੀ, ਹੁਣ ਇਹਦੇ ਅੰਦਰ ਦੀ ਲਾਵਾਂਗੇ ਉਹ ਲਾਈਟ ਜਿਹੜੀ ਲਾਉਣੀ ਆ ਪਤਾਸਾ ਜਿਹਾ, ਇਹਦੇ ਅੰਦਰ ਦੀ ਲਾਵਾਂਗੇ ਵੀ ਸੋਹਣਾ ਲੱਗੇ। ਦੇਖੋ ਮਿੱਤਰੋ ਕਰਤਾ ਫਿੱਟ ਇੱਧਰ, ਤੇ ਇਹਦੀ ਤਾਰ ਆਹ ਕੱਢਤੀ ਸਾਰੀ, ਇਹਦੇ ਵਿੱਚ ਦੀ ਆਉਂਦੀ ਅੰਡਰਗਰਾਊਂਡ, ਇੱਧਰ ਨਿਕਲੇ ਜਾ ਕੇ। ਤੇ ਫਿਰ ਹੁਣ ਇੱਥੋਂ ਇਹਦੀ ਤਾਰ, ਇਹ ਸ਼ੀਸ਼ਾ ਜਦੋਂ ਕਸਾਂਗੇ ਇਹਦੀ ਤਾਰ ਇਹਦੇ ਵਿੱਚ ਲੰਘ ਜੂ ਗੱਤੇ ਦੇ। ਤੇ ਮਿੱਤਰੋ, ਇਹ ਕੰਮ ਤਾਂ ਹੋ ਗਿਆ ਆਪਣਾ ਕੰਪਲੀਟ। ਤੇ ਹੁਣ ਇਹਨੂੰ ਦੇਖੀਏ ਕਿੰਨੀ ਕੁ ਛੱਡਣੀ ਪਊ ਤਾਰ ਆਪਾਂ ਨੂੰ ਉੱਧਰ, ਕਿੰਨੀ ਕੁ ਨਾ, ਕਿਉਂਕਿ ਆਪਾਂ ਇਹ ਖਾਸੀ ਲੰਬੀ ਲੈ ਆਏ ਸੀ ਤਾਰ। ਹੁਣ ਮਿੱਤਰੋ, ਤਾਰਾਂ ਤੂਰਾਂ ਆਪਾਂ ਜਦੋਂ ਲਾਉਂਦੇ ਆ ਨਾ ਲਾਈਟਾਂ ਲੂਟਾਂ, ਤਾਰ ਦੀ ਲੋੜ ਪੈਂਦੀ ਰਹਿੰਦੀ ਆ, ਫਿਰ ਮੈਂ ਵੱਧ ਹੀ ਲੈ ਆਇਆ ਸੀਗਾ। ਵੀ ਮਿੱਤਰੋ, ਕਰਤਾ ਕਰਾਂ ਸਾਰਾ ਸਿਸਟਮ ਓਕੇ, ਆਪਾਂ ਸ਼ੀਸ਼ਾ ਕੱਸਤਾ ਉੱਧਰਲਾ, ਤਾਰ ਲੈ ਜਾਂਦੀ ਇੱਧਰ। ਹੁਣ ਆਪਾਂ ਗੱਤਾ ਪੱਟ ਕੇ ਇਹਦੇ ਵਿੱਚ ਤਾਰ ਜੋੜ ਕੇ ਦੇਖਦੇ ਹਾਂ ਵੀ ਕਿੱਥੇ ਸੈੱਟ ਬੈਠੂ ਕਿੱਥੇ ਨਾ। ਵੀ ਮਿੱਤਰੋ, ਕੱਲ੍ਹ ਆਪਾਂ ਉਹ ਸ਼ੀਸ਼ੇ 'ਤੇ ਲਾਈ ਸੀਗੀ ਲਾਈਟ, ਵਿੱਚ ਦੀ ਟਾਈਮ ਕੱਢ ਕੇ ਦੇਖੋ ਚੱਲਦੀ ਆ ਨਾ। ਤੇ ਅੱਜ ਆਪਾਂ ਲਾਉਣ ਲੱਗਦੇ ਹਾਂ ਆਹ ਵਾਲੇ ਸ਼ੀਸ਼ੇ 'ਤੇ। ਬਸ ਆਪਾਂ ਮਿੱਤਰੋ ਤੁਹਾਨੂੰ ਹੁਣ ਫਿੱਟ ਹੋਏ ਤੇ ਦਿਖਾਵਾਂਗੇ ਆਹ ਸ਼ੀਸ਼ੇ 'ਤੇ, ਕਿਉਂਕਿ ਬਾਕੀ ਤਾਂ ਤੁਹਾਨੂੰ ਮੈਂ ਸਾਰਾ ਕੁਛ ਉਹ ਸ਼ੀਸ਼ੇ 'ਤੇ ਸਮਝਾ ਹੀ ਦਿੱਤਾ ਸੀ। ਆਹ ਸ਼ੀਸ਼ੇ 'ਤੇ ਤਾਂ ਫਿਟਿੰਗ ਹੋਏ ਤੇ ਸਾਰਾ ਸਮਾਨ ਇਹਦੇ ਵਿੱਚ ਆਪਾਂ ਲਾ ਲਾਂਗੇ ਪ੍ਰੋਪਰ, ਫੇਰ ਹੀ ਦਿਖਾਵਾਂਗੇ ਤੁਹਾਨੂੰ। ਮਿੱਤਰੋ, ਹੋ ਗਈ ਫਿਟਿੰਗ, ਦੇਖੋ ਇੱਧਰ ਵੀ ਚੱਲ ਪਿਆ, ਸਾਰੇ ਸ਼ੀਸ਼ਿਆਂ 'ਤੇ ਲੱਗ ਗਿਆ। ਪਰ ਇਹ ਮਿੱਤਰੋ ਇੱਕ ਥੋੜ੍ਹਾ ਜਿਹਾ ਨੁਕਸਾਨ ਸੈੱਟ ਨਹੀਂ ਬੈਠਿਆ ਆਪਣਾ। ਨੁਕਸਾਨ ਤਾਂ ਕਾਹਨੂੰ ਹੋਇਆ, ਕਿਉਂਕਿ ਉਹ ਆਪਾਂ ਨੂੰ ਬਾਹਰੋਂ ਸੈੱਟ ਕਰਵਾਉਣਾ ਪੈਣਾ। ਹੁਣ ਦੇਖੋ ਆਪਾਂ ਲੌਕ ਖੋਲ੍ਹ ਦਿੰਦੇ ਹਾਂ, ਇਹ ਇਕੱਲਾ ਸਵਿੱਚ ਦੇ ਵਰਕਿੰਗ ਟਾਈਮ 'ਤੇ ਹੀ ਕੰਮ ਕਰਦਾ ਵੀ ਬਸ ਜਦੋਂ ਆਪਾਂ ਸਵਿੱਚ ਦੱਬਦੇ ਦੱਬਦੇ ਹਾਂ। ਇਹ ਨਹੀਂ ਐਂ ਹੁੰਦਾ ਪੈਡਲ ਲੈਂਪ ਵੀ ਜਦੋਂ ਆਪਾਂ ਅਨਲੌਕ ਕਰਤੀ ਗੱਡੀ ਤਾਂ ਇਹ ਪੱਕਾ ਹੀ ਚੱਲਦਾ ਰਹਿਣਾ ਹੁੰਦਾ ਜਿੰਨਾ ਟਾਈਮ ਬੰਦਾ ਟਾਕੀ ਖੋਲ੍ਹ ਕੇ ਆ ਕੇ ਵਿੱਚ ਨਹੀਂ ਬਹਿੰਦਾ ਹੈਗਾ। ਇਹ ਉਹ ਚੀਜ਼ ਨਹੀਂ ਸੈੱਟ ਆਈ ਹੈਗੀ ਆਪਣੀ। ਉਹ ਮੈਂ ਕਰੀ ਸੀ ਮੁੰਡੇ ਨਾਲ ਗੱਲ, ਉਹ ਕਹਿੰਦਾ ਕੋਈ ਚੱਕਰ ਨਹੀਂ, ਲਿਆਈ ਆਪਣੇ ਕੋਲ, ਕਹਿੰਦਾ ਆਪਾਂ ਕਰ ਦਾਂਗੇ। ਅਤੇ ਮੈਂ ਕਿਹਾ ਯਾਰ ਹਜੇ ਮੇਰੇ ਕੋਲ ਟਾਈਮ ਨਹੀਂ। ਕਹਿੰਦਾ ਜਿੱਦਣ ਤੇਰੇ ਕੋਲ ਟਾਈਮ ਆ ਉੱਦਣ ਆ ਜਾਈਂ, ਆਪਾਂ ਕਰ ਲਾਂਗੇ। ਮੈਂ ਕਿਹਾ ਕੋਈ ਚੱਕਰ ਨਹੀਂ। ਆਪਾਂ ਜਾਣੀ ਹੁਣ ਫਿਟਿੰਗ ਕਰ ਲਈ, ਬਸ ਹੁਣ ਇਕੱਲੇ ਕਨੈਕਸ਼ਨ ਹੀ ਬਦਲਣੇ ਨੇ ਉੱਦਣ। ਅਤੇ ਮਿੱਤਰੋ, ਅੱਜ ਦੇ ਵਲੋਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਪਿਆਰ ਬਣਾ ਕੇ ਰੱਖੋ, ਅਤੇ ਬਾਕੀ ਬਹੁਤ ਬਹੁਤ ਧੰਨਵਾਦ ਪਿਛਲੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਅਤੇ ਬਸ ਬਾਹਲੀ ਵੇਟ ਨਹੀਂ ਹੁਣ ਮਿੱਤਰੋ, ਅਗਲੀ ਵੀਡੀਓ ਤੁਹਾਨੂੰ ਹੁਣ ਡਿੱਗੀ ਲਾਈਟ ਵਾਲੀ ਮਿਲੂ ਮਿਲੂ, ਕੁਛ ਮਰਜ਼ੀ ਹੋ ਜੇ। ਬਸ ਥੋੜ੍ਹਾ ਜਿਹਾ ਯਾਰ ਸਮਾਨ ਨਹੀਂ ਮੈਨੂੰ ਮਿਲ ਰਿਹਾ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਰਿਹਾ ਹੈਗਾ। ਅਗਲੀ ਵੀਡੀਓ ਪੱਕਾ ਡਿੱਗੀ ਦੀ ਆਊਗੀ, ਡਿੱਗੀ ਲਾਈਟ ਕਿਵੇਂ ਲਾ ਸਕਦੇ ਹਾਂ ਆਪਾਂ। ਅਤੇ ਚਲੋ ਫਿਰ ਮਿੱਤਰੋ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਅਤੇ ਸਾਰੇ ਜਾਣੇ ਵਧੀਆ ਹੋਵੋ, ਵੱਧ ਤੋਂ ਵੱਧ ਵਿਊ ਦਿਓ, ਕਮੈਂਟ ਕਰਿਓ, ਤਾਂ ਕਿ ਅਗਲੀ ਵੀਡੀਓ ਇੱਦੋਂ ਵੀ ਘੈਂਟ ਆਵੇ।